ਪਿਛਲੇ ਦਿਨੀਂ ਮਹਿਤਾ ਚੌਂਕ ਵਿੱਚ ਵੱਖ-ਵੱਖ ਦੁਕਾਨਦਾਰਾਂ ਦੇ ਉੱਤੇ ਜਿਹੜਾ ਵਾ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ, ਜਿਨ੍ਹਾਂ ਦੇ ਸਬੰਧ ਦੇ ਵਿੱਚ ਥਾਣਾ ਮਹਿਤਾ ਦੇ SHO Ajaypal Singh ਨੇ ਵੱਖ-ਵੱਖ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਸੀ, ਜਿਸ ਦੇ ਸਬੰਧ ਦੇ ਵਿੱਚ ਅੱਜ SSP ਸਰਦਾਰ ਚਰਨਜੀਤ ਸਿੰਘ ਸੋਹਲ ਸਾਹਿਬ ਮਹਿਤਾ ਚੌਂਕ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸਮੂਹ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਅਤੇ ਉਹਨਾਂ ਨੂੰ ਹਮੇਸ਼ਾ ਸਤਰਕ ਰਹਿਣ ਦੀ ਹਦਾਇਤ ਕੀਤੀ। ਉਹਨਾਂ ਨੇ ਇਹ ਵੀ ਆਖਿਆ ਕਿ ਕਿਸੇ ਵੀ ਪ੍ਰਕਾਰ ਦੀ ਘਟਨਾ ਵਾਪਰਦੀ ਹੈ ਤੇ ਥਾਣੇ ਦੇ ਵਿੱਚ ਪਹੁੰਚ ਕੇ ਰਜਿਸਟ੍ਰੇਸ਼ਨ ਜ਼ਰੂਰ ਕਰਾਓ, ਇਤਲਾਹ ਜ਼ਰੂਰ ਦਿਓ।
ਸਾਰੇ ਦੁੱਖ ਦੱਸਿਆ ਜੀ। ਅਸੀਂ ਉਹਨਾਂ ਨੂੰ ਇਹ ਦੱਸਿਆ ਵੀ ਸਾਡੇ 10/7/24 ਨੂੰ ਸਾਡੇ ਇੱਥੇ ਗੋਲੀ ਚੱਲੀ ਸਵੇਰੇ 8:15 ਵਜੇ, ਜਦੋਂ ਕਿ ਮੇਰਾ ਲੜਕਾ ਜਗਜੀਤ ਸਿੰਘ ਦੁਕਾਨ ਖੋਲ੍ਹ ਰਿਹਾ ਸੀ। ਉਹਨਾਂ ਕਿਸਮਤ ਚੰਗੀ, ਸਾਡਾ ਉਹ ਜਿਹੜਾ ਸ਼ੀਸ਼ਾ ਠੀਕ ਸੀ, ਉਹਦੇ ਵਿੱਚ ਵੱਜ ਕੇ ਗੋਲੀ ਥੱਲੇ ਡਿੱਗ ਗਈ। ਇੱਕ ਗੋਲੀ ਸ਼ਟਰ 'ਚ ਲੱਗੀ, ਇੱਕ ਗੋਲੀ ਲਾਗੇ ਕਾਰ 'ਚ ਲੱਗੀ। ਦੋ ਅਣਪਛਾਤੇ ਜਿਹੜੇ ਕਿ ਮੋਟਰਸਾਈਕਲ ਤੇ, ਬਿਨਾਂ ਨੰਬਰ ਮੋਟਰਸਾਈਕਲ ਤੇ ਮੂੰਹ ਬੱਧੇ ਹੋਏ ਸੀ, ਉਹ ਗੋਲੀਆਂ ਚਲਾਉਂਦੇ ਚਲੇ ਗਏ। ਅਸੀਂ ਪੁਲਿਸ ਨੂੰ ਰਿਪੋਰਟ ਕੀਤੀ। ਸਰਦਾਰ ਅਜੇਪਾਲ ਸਿੰਘ ਜੀ ਇੱਥੇ ਆ ਗਏ। ਉਹਨਾਂ ਨੇ ਬਹੁਤ ਮਿਹਨਤ ਮੁਸ਼ੱਕਤ ਕਰਕੇ ਉਹਨਾਂ ਬੰਦਿਆਂ ਨੂੰ ਫੜਿਆ ਔਰ ਉਹਨਾਂ ਨੂੰ ਬੰਦ ਕਰਾਇਆ। ਬਹੁਤ ਵਧੀਆ, ਬਹੁਤ ਇਮਾਨਦਾਰ ਤੇ ਬਹੁਤ ਦਲੇਰ ਅਫਸਰ ਨੇ ਉਹ। ਅਸੀਂ ਉਹਨਾਂ ਦੀ ਜਿੰਨੀ ਵੀ ਸਿਫਤ ਕਰ ਸਕੀਏ, ਬਹੁਤ ਘੱਟ ਹੈ। ਬੰਦੇ ਉਹਨਾਂ ਨੇ ਫੜੇ ਤੇ ਫੜ ਕੇ ਉਹਨਾਂ ਨੂੰ ਜੇਲ੍ਹੇ ਦਿੱਤਾ।
ਕੁਛ ਬੰਦੇ ਫੜੇ ਵੀ ਗਏ ਹਨ?
ਹਾਂ, ਜਿਹੜੇ ਜਿਹੜੇ ਦੋਸ਼ੀ ਸੀ, ਉਹ ਤਿੰਨੇ ਹੀ ਜੀ, ਤਿੰਨੇ ਫੜੇ ਗਏ।
ਜਿਹੜੇ ਦੋਸ਼ੀ ਸੀ।
ਹਾਂਜੀ।
SSP ਸਾਹਿਬ ਨੇ ਤੁਹਾਨੂੰ ਜੋ ਮਤਲਬ ਧੀਰ ਦਿੱਤੀ ਹੈ ਜਾਂ ਹੌਸਲਾ ਦਿੱਤਾ ਹੈ, ਉਹ ਠੀਕ ਹੈ, ਤਸੱਲੀ ਬਖਸ਼ ਹੈ ਤੁਹਾਡਾ?
ਅਸੀਂ ਅਸੀਂ ਉਹਨਾਂ ਨੂੰ ਵੀ ਆਖਿਆ ਕਿ ਜਿਹੜੇ ਸਾਡੇ ਤੁਸੀਂ SHO ਸਾਹਿਬ ਲਾਏ ਨੇ, ਇਹਨਾਂ ਨੇ ਸਾਡੇ ਚੌਂਕ ਨੂੰ ਇੱਕ ਤਰ੍ਹਾਂ ਪੈਰਾਂ ਤੇ ਖੜ੍ਹਾ ਕਰ ਦਿੱਤਾ ਹੈ। ਮਤਲਬ ਉਹਨਾਂ ਦੇ ਮਨੋਬਲ ਜਿਹੜੇ ਬਹੁਤ ਉੱਚੇ ਕਰ ਦਿੱਤੇ। ਹੁਣ ਜਿਹੜੇ ਸਾਡੇ ਸਾਰੇ ਦੁਕਾਨਦਾਰ ਨੇ, ਸਾਰੇ ਇੱਕ ਨੇ ਤੇ ਸਾਰੇ ਹੀ ਚੜ੍ਹਦੀਆਂ ਕਲਾ 'ਚ।
ਹੋਰ ਕਿਸੇ ਤਰ੍ਹਾਂ ਕੋਈ ਡਰ ਦਹਿਸ਼ਤ ਦਾ ਮਾਹੌਲ ਤਾਂ ਨਹੀਂ ਰਹਿ ਗਿਆ?
ਕੋਈ ਡਰ ਦਾ ਮਾਹੌਲ ਦਾ ਨਹੀਂ ਡਰ ਹੈਗਾ। ਬੇਸ਼ੱਕ ਉਹਨਾਂ ਸਾਨੂੰ ਧਮਕੀਆਂ ਦਿੱਤੀਆਂ, ਆਪਾਂ ਨੂੰ ਧਮਕੀਆਂ ਡਰਨ ਵਾਲੇ ਨਹੀਂ।
ਵਿਜ਼ਿਟ ਹੈ, ਜਿਹਦੇ ਵਿੱਚ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮਹਿਤਾ ਦੇ ਵਿੱਚ ਜਿੰਨੀਆਂ ਵੀ ਇਹ ਐਕਸਟੋਰਸ਼ਨ ਕਾਲਸ ਜਾਂ ਇਸ ਤਰੀਕੇ ਦੀ ਜਿਹੜੀ ਇਹ ਫਾਇਰਿੰਗ ਦੀ ਇੰਸੀਡੈਂਟਸ ਹੋਈਆਂ ਸਨ, ਉਹਨਾਂ ਵਿੱਚੋਂ ਮੋਸਟਲੀ ਜਿਹੜੀਆਂ ਸਾਡੀਆਂ ਟਰੇਸ ਹੋ ਗਈਆਂ ਨੇ। ਤੇ ਅੱਜ ਕਿਉਂਕਿ ਇਹਨਾਂ ਵੱਲੋਂ ਇੱਕ ਇਹ ਵੀ ਸੀ ਕਿ ਤੁਸੀਂ ਵੀ ਆਪਣੇ ਏਰੀਆ ਦੇ ਵਿੱਚ ਆ ਕੇ ਇੱਕ ਵਾਰੀ ਜਿਹੜਾ ਹੈ ਹਾਲਾਤ ਦਾ ਜਾਇਜ਼ਾ ਜਾਇਜ਼ਾ ਲਿਓ। ਤੇ ਉਸੇ ਦੇ ਤਹਿਤ ਹੀ ਅੱਜ ਇਹ ਮਹਿਤਾ ਵਿੱਚ ਆ ਕੇ ਇੱਕ ਜਿਹੜਾ ਹੈਗਾ ਇੱਕ ਟੂਰ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਜਾ ਕੇ ਪਤਾ ਕਰਨਾ, ਇਹ ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕ ਬੜੇ ਕੌਨਫੀਡੈਂਟ ਨੇ ਤੇ ਸਾਡੀ PCR ਦੀ ਜਿਹੜੀ ਹੈ ਪ੍ਰੈਜ਼ੈਂਸ ਹੈ, ਉਹ ਵੀ ਵਧੀ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਫਾਇਰਿੰਗ ਦੇ ਇੰਸੀਡੈਂਟਸ ਸੀਗੀਆਂ ਦੋਨੋਂ ਜਿਹੜੀਆਂ, ਉਹ ਟਰੇਸ ਹੋਈਆਂ ਨੇ ਤੇ ਜਿਹੜੇ ਦੋਸ਼ੀ ਆ ਉਹ ਫੜ ਲਏ ਗਏ ਨੇ ਤੇ ਅਕੋਰਡਿੰਗਲੀ ਜਿਹੜੇ ਹੈ ਉਹਨਾਂ ਦਾ ਅੱਗੇ ਲੀਗਲ ਐਕਸ਼ਨ ਜੋ ਵੀ ਲਿਆ ਜਾ ਰਿਹਾ।
ਸਰ ਜੀ, ਇੱਕ ਕੱਲ ਦੀ ਵੀ ਇੱਕ ਮੇਰੇ ਖਿਆਲ ਵਾਰਦਾਤ ਹੈ ਕਿ ਇੱਕ ਦੁਕਾਨਦਾਰ ਦੇ ਕਾਊਂਟਰ ਦੇ ਉੱਤੇ ਰਿਵਾਲਵਰ ਰੱਖ ਕੇ ਉਹਦੇ ਕੋਲੋਂ ਵੀ ਕੁਝ ਪੈਸਿਆਂ ਦੀ ਲੁੱਟ ਕੀਤੀ ਗਈ।
ਜੀ, ਉਹ ਇਹ ਸਾਰੀਆਂ ਜਿਹੜੀਆਂ ਇੰਸੀਡੈਂਟਸ ਹੈ, ਪਰਚੇ ਦਰਜ ਹੋ ਰਹੇ ਨੇ ਤੇ ਜਿਵੇਂ ਹੌਲੀ ਹੌਲੀ ਜਿਹੜਾ ਹੈ ਅਸੀਂ ਸਾਰੇ ਕੇਸਿਸ ਨੂੰ ਜਿਹੜਾ ਇੱਕ ਵਨ ਬਾਏ ਵਨ ਦੇਖ ਰਹੇ ਹਾਂ ਤੇ ਜਲਦੀ ਟਰੇਸ ਹੋ ਜਾਣਗੇ ਜੀ।
ਸਰ, ਕਿਸ ਤਰ੍ਹਾਂ ਦੇ ਜਿਹੜੇ ਆ ਮਤਲਬ ਸਖਤ ਕਦਮ ਜਿਹੜੇ ਪੁਲਿਸ ਦੇ ਵੱਲੋਂ ਚੁੱਕੇ ਜਾਣਗੇ?
ਦੇਖੋ ਜੀ, ਸਾਡੇ ਵੱਲੋਂ ਜਿਹੜਾ ਹੈ ਦੋਸ਼ੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਦੂਸਰਾ ਹੈ, ਏਰੀਆ ਦੇ ਵਿੱਚ ਜਿੰਨੀ ਵੀ PCR ਦੀ ਪ੍ਰੈਜ਼ੈਂਸ ਹੈ, ਪੁਲਿਸ ਦੀ ਪ੍ਰੈਜ਼ੈਂਸ ਹੈ, ਉਹ ਵਧਾਈ ਜਾਏਗੀ। ਇਸ ਤੋਂ ਇਲਾਵਾ ਜੋ ਵੀ ਦੋਸ਼ੀ ਹੈਗੇ ਨੇ ਇਹਨਾਂ ਮੁਕੱਦਮਿਆਂ ਦੇ ਵਿੱਚ, ਉਹਨਾਂ ਦੀ ਪ੍ਰੋਪਰ ਪੈਰਵਾਈ ਕਰਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਟਰਾਇਲ ਜਿਹੜਾ ਉਹਨਾਂ ਦਾ ਮੁਕੰਮਲ ਕਰਾ ਕੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਏਗੀ।
ਸਰ, ਲੋਕਾਂ ਦੀ ਡਿਮਾਂਡ ਹੈ ਕਿ ਸਪੈਸ਼ਲ ਨਾਕਾਬੰਦੀ ਜਿਹੜੀ ਆ ਉਹ ਇਲਾਕੇ ਦੇ ਵਿੱਚ ਕੀਤੀ ਜਾਵੇ ਔਰ ਜਿਹਦਾ ਕਰਕੇ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਥੋੜਾ ਡਰ ਇਹਨਾਂ ਦੇ ਮਨ ਦੇ ਵਿੱਚ ਬਣਿਆ ਰਹੇ।
ਜੀ ਬਿਲਕੁਲ ਜੀ, ਇਹ ਗੱਲ ਪਹਿਲਾਂ ਵੀ ਸਾਹਮਣੇ ਆਈ ਹੈ। ਇਸੇ ਦੇ ਤਹਿਤ ਹੀ ਸਾਡੀਆਂ ਜਿਹੜੀਆਂ ਨਾਕੇ ਦੀਆਂ ਜਿਹੜੀਆਂ ਡੇਲੀ ਦੀਆਂ ਜਿਹੜੀਆਂ ਇਹ ਕਾਰਵਾਈਆਂ ਨੇ, ਜਿਵੇਂ ਤੁਸੀਂ ਦੇਖੋਗੇ 5 ਤੋਂ ਲੈ ਕੇ 8 ਵਜੇ ਤੱਕ ਥਰੂ ਆਊਟ ਦਾ ਜਿਹੜਾ ਅਸੀਂ ਡਿਸਟ੍ਰਿਕਟ ਹੈਗਾ ਉੱਥੇ ਨਾਕਾਬੰਦੀ ਕੀਤੀ ਹੈ। ਸਾਡਾ ਬਿਆਸ ਤੋਂ ਕਿਉਂਕਿ ਏਰੀਆ ਸ਼ੁਰੂ ਹੋ ਜਾਂਦਾ, ਉੱਥੇ ਹਾਈਟੈਕ ਨਾਕਾ ਹੈ, ਉੱਥੇ ਪ੍ਰੋਪਰ ਜਿਹੜਾ ਹੈ ਵਹੀਕਲਸ ਦੀ ਚੈਕਿੰਗ ਹੋ ਰਹੀ ਹੈ ਤੇ ਇਹ ਜਿਹੜੀ ਵਹੀਕਲਸ ਦੀ ਚੈਕਿੰਗ ਤੇ ਮਾੜੇ ਅਨਸਰਾਂ ਦੀ ਜਿਹੜੀ ਚੈਕਿੰਗ ਹੈ, ਇਹ ਡੇਲੀ ਜਿਹੜਾ ਰੂਟੀਨ ਲੈਵਲ ਤੇ ਸ਼ੁਰੂ ਹੋ ਗਈ ਹੈ।
ਸਰ, ਮੈਂ ਪਰਸਨਲੀ ਇੱਕ ਚੀਜ਼ ਤੁਹਾਨੂੰ ਦੱਸਣੀ
ਸਰ, ਕੁਝ ਦੋਸ਼ੀ ਫੜੇ ਗਏ ਇਹਨਾਂ ਦੇ ਕੁਛ ਹੈ ਤੁਹਾਡੇ ਨਜ਼ਰਸਾਨੀ ਥੱਲੇ ਹੈ? ਕੋਈ ਟਰੇਸ ਹੋਏ ਨੇ ਹੋਰ ਜਿਹੜੇ ਅੱਜ ਫੜਨ ਵਾਲੇ ਬਾਕੀ ਨੇ?
ਜੀ ਬਿਲਕੁਲ ਜੀ। ਜੀ ਬਿਲਕੁਲ ਜੀ, ਇਹ ਸਾਡੀ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ ਤੇ ਜਲਦੀ ਜਿਹੜੇ ਹੋਰ ਦੋਸ਼ੀ ਵੀ ਜਿਹੜੇ ਹੈ ਉਹ ਕਾਬੂ ਆ ਜਾਣਗੇ।
ਸਰ, ਮੈਂ ਪਰਸਨਲੀ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਹੁਣ ਮੰਡੀਆਂ ਦਾ ਸੀਜ਼ਨ ਵੀ ਚੱਲ ਰਿਹਾ ਔਰ ਲੈਣ ਦੇਣ ਆੜ੍ਹਤੀਆਂ ਦੇ ਨਾਲ ਜ਼ਿਮੀਂਦਾਰਾਂ ਦਾ ਵੀ ਕਾਫੀ ਹੁੰਦਾ, ਉਸ ਚੀਜ਼ ਨੂੰ ਲੈ ਕੇ ਮੰਡੀਆਂ ਦੇ ਵਿੱਚ ਵੀ ਜਿਹੜੀ ਇਹ
ਜੀ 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 ਬਿਲਕੁਲ ਜੀ, ਇਹ ਸਾਰੀ ਡਿਊਟੀ ਲੱਗੇਗੀ ਕਿਉਂਕਿ ਮੰਡੀਆਂ ਦੇ ਵਿੱਚ ਜਦੋਂ ਝੋਨਾ ਆਏਗਾ, ਲੈਣ ਦੇਣ ਦਾ ਜਿਹੜਾ ਸਿਸਟਮ ਹੈ ਉਹ, ਕਿਉਂਕਿ ਪੇਮੈਂਟਸ ਜਿਹੜੀਆਂ ਉਹਨੇ ਹੈਫਟੀ ਪੇਮੈਂਟਸ ਹੁੰਦੀਆਂ ਨੇ, ਉਹਨਾਂ ਦੇ ਵੀ ਜਿਹੜੇ ਹੈ ਕਈ ਵਾਰ ਮਾੜੇ ਅਨਸਰ ਨਿਗਾਹ ਰੱਖਦੇ ਨੇ ਤੇ ਸਨੈਚਿੰਗ ਵੀ ਹੁੰਦੀ ਹੈ, ਉਹ ਸਾਰੀ ਚੀਜ਼ਾਂ ਹੁੰਦੀਆਂ ਨੇ। ਉਹਨਾਂ ਚੀਜ਼ਾਂ ਤੇ ਵੀ ਅਸੀਂ ਜਿਹੜੀ ਹੈ ਨਜ਼ਰਸਾਨੀ ਰੱਖ ਰਹੇ ਹਾਂ ਤੇ ਮੰਡੀਆਂ ਦੇ ਵਿੱਚ ਜਿਹੜੀ ਹੈ ਰੂਟੀਨ ਦੇ ਵਿੱਚ ਝੋਨੇ ਦੇ ਸੀਜ਼ਨ ਦੇ ਦੌਰਾਨ ਵੀ ਡਿਊਟੀਆਂ ਲੱਗਦੀਆਂ ਨੇ। ਇਸ ਵਾਰ ਵੀ ਅਸੀਂ ਜਿਹੜੀ ਐਕਸਟਰਾ ਦੀ ਫੋਰਸ ਹੈ ਇੱਥੇ ਭੇਜਾਂਗੇ।
ਸਰ, ਇਹ ਜਿਹੜੀਆਂ ਵਾਰਦਾਤਾਂ ਵਧੀਆਂ ਨੇ ਉਹਨੂੰ ਲੈ ਕੇ ਕੋਈ ਸਰਕਾਰ ਦੀਆਂ ਵੀ ਕੋਈ ਗਾਈਡਲਾਈਨਸ ਹੈਗੀਆਂ ਵਾ?
ਨਸ਼ਿਆਂ ਦਾ ਭਰਪੂਰ।
ਦੇਖੋ ਜੀ, ਵਾਰਦਾਤ ਜੇ ਐਸ ਸੱਚ ਤੁਸੀਂ ਦੇਖੋਗੇ ਕਈ ਜਗ੍ਹਾ ਨਹੀਂ ਵਧੀਆਂ, ਸਿਰਫ ਰਜਿਸਟ੍ਰੇਸ਼ਨ ਆਫ ਕੇਸਸ ਵਧੀਆਂ ਨੇ, ਕਿਉਂਕਿ ਪਹਿਲਾਂ ਇਹ ਹੁੰਦਾ ਸੀ ਕਈ ਵਾਰ ਜਿਹੜਾ ਹੈ ਵਾਰਦਾਤ ਹੋਈ, ਉਹਨੂੰ ਨਾ ਦੱਸਣ ਲਈ ਜਿਹੜਾ ਹੈ ਪਰਚਾ ਦਰਜ ਨਹੀਂ ਕੀਤਾ ਜਾਂਦਾ ਸੀ। ਪਰ ਹੁਣ ਸਰਕਾਰ ਦੀ ਤੇ ਸਾਡੇ ਮਾਣਯੋਗ DGP ਸਾਹਿਬ ਦੀ ਸਖਤ ਹਦਾਇਤਾਂ ਨੇ, ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਰਜਿਸਟਰ ਕਰਿਆ ਜਾਵੇ ਤੇ ਉਹਨੂੰ ਜਿਹੜੀ ਹੈ ਤਫਤੀਸ਼ ਕਰਕੇ ਪ੍ਰੋਪਰ ਜਿਹੜਾ ਹੈ ਦੋਸ਼ੀਆਂ ਨੂੰ ਫੜਿਆ ਜਾਵੇ।
ਅੱਜ ਮਹਿਤੇ ਚੌਂਕ ਦੇ ਲੋਕ ਜਿਹੜੇ ਇਕੱਠੇ ਹੋਏ ਨੇ, ਕੋਈ ਡਿਮਾਂਡ ਜੀ ਇਹਨਾਂ ਨੇ ਆਪਣੀਆਂ ਕੋਈ ਗੱਲਬਾਤ?
ਤੁਹਾਡੇ ਸਾਹਮਣੇ ਹੈ ਜੀ, ਸਾਰੇ ਬੜੇ ਖੁਸ਼ ਨੇ ਜੀ, ਹੌਸਲਾ ਇਹਨਾਂ ਦੇ ਵਿੱਚ ਹੈ ਤੇ ਪੁਲਿਸ ਦੀ ਜਿਹੜੀ ਹੈ ਜੋ ਵੀ ਇਹਨਾਂ ਨੇ ਕਾਰਵਾਈ ਕੀਤੀ ਹੈ ਹੁਣ ਤੱਕ ਦੀ, ਉਸ ਕਾਰਵਾਈ ਤੋਂ ਤਸੱਲੀ ਹੈ ਇਹਨਾਂ ਦੀ।
ਤਸੱਲੀ ਹੈ।
Thank you.
ਕੀ ਕਹਿਣਾ ਚਾਹੁੰਦੇ ਹੋ ਜੀ ਆਮ ਲੋਕਾਂ ਨੂੰ, ਜਿਹੜੇ ਆਮ ਲੋਕ ਡਰੇ ਹੋਏ ਨੇ?
ਨਹੀਂ, ਕਿੱਥੇ ਡਰੇ ਹੋ? ਦਿਖਾਓ ਜੀ, ਕਿਹੜਾ ਡਰਿਆ?
ਹੁਣ ਨਹੀਂ ਕੋਈ ਡਰੇ ਨਹੀਂ ਜੀ, ਹੁਣ ਨਹੀਂ ਡਰੇ ਜੀ, ਬਿਲਕੁਲ ਨਹੀਂ ਕੋਈ ਡਰੇ।
ਕਿਹੜਾ ਡਰਿਆ ਜੀ? ਨਹੀਂ, ਤੁਸੀਂ ਡਰਾਈ ਜਾਂਦੇ ਹੋ ਤਾਂ।
ਹੁਣ ਨਹੀਂ ਜੇ ਡਰੇ।
ਠੀਕ ਹੈ, thank you ਜੀ।
ਹਾਂ, ਹੁਣ ਨਹੀਂ ਕੋਈ।